ਮੈਨੂੰ, ਸਮੁੱਚੇ ਪੰਜਾਬੀਆਂ ਨੂੰ, ਖਾਸ ਕਰ ਸਾਨੂੰ ਪੱਗਾਂ ਵਾਲਿਆਂ ਨੂੰ ਤਾਂ ਇਸ ਗੱਲ ਦਾ ਮਾਣ ਹੈ। ਜਦੋਂ ਹੀਰੋ ਦੀ ਗੱਲ ਹੁੰਦੀ ਸੀ ਨਾ, ਤਾਂ ਉਹ ਹੀਰੋ ਉਹਨੂੰ ਹੀ ਕਹਿੰਦਾ ਸੀ ਜਿਹੜਾ ਵਾਲ ਵੂਲ ਜੇ ਕੱਟੇ ਬੋਦੇ ਬਾਦੇ ਜੇ ਛੱਡੇ ਹੋਣ। ਪਰ ਇਹ Diljit Dosanjh, ਐਮੀ ਵਿਰਕ ਵਰਗੇ ਹੋਰ ਬਹੁਤ ਸਾਰੇ ਲੋਕ ਹੈਗੇ ਆ ਜਿਹਦੇ ਚੋਂ ਸਿਹਰਾ ਦਲਜੀਤ ਨੂੰ ਜਾਂਦਾ ਕਿ ਉਹਨੇ ਪੱਗ ਵਾਲੇ ਨੂੰ ਇੱਕ ਹੀਰੋ ਵਜੋਂ ਪੇਸ਼ ਕੀਤਾ। ਜਿਸ ਤਰੀਕੇ ਨਾਲ ਉਹਨਾਂ ਨੇ ਇਹ ਕਹਿ ਦਿੱਤਾ, ਉਹ ਨੋਟਿਸ ਜਾਰੀ ਕਰ ਦਿੱਤਾ, ਮੈਨੂੰ ਲੱਗਦਾ ਕਿ ਇਹ ਨੋਟਿਸ ਬਣਦਾ ਨਹੀਂ ਸੀਗਾ। ਜਿਵੇਂ ਪਹਿਲਾਂ ਆਪਾਂ ਗੱਲ ਲੰਬੀ ਕਰ ਲਈ ਕਿ ਉਹ ਦਲਜੀਤ ਨੂੰ welcome ਕਹਿਣਾ ਬਣਦਾ ਸੀਗਾ, ਪਟੀਸ਼ਨਾਂ ਪਾਉਣੀਆਂ ਨਹੀਂ ਬਣਦੀਆਂ ਸੀ, ਨੋਟਿਸ ਨਹੀਂ ਬਣਦਾ ਸੀ। ਦਲਜੀਤ ਦੇ ਗਾਣਿਆਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਵੀ ਉਹ ਪਟਿਆਲਾ ਪੈਗ ਨਹੀਂ ਗਾਊਗਾ, ਉਹ ਫਲਾਨਾ ਨਹੀਂ ਗਾਊਗਾ। ਕਿਉਂ, ਕੀ ਗੱਲ ਪਟਿਆਲਾ ਪੈਗ ਦੀ ਪਹਿਲੀ ਵਾਰੀ ਇਕੱਲੇ ਦਲਜੀਤ ਨੇ ਗੱਲ ਕੀਤੀ? ਸਾਡੇ ਤਾਂ ਪੰਜਾਬੀ ਗਾਣੇ ਸ਼ਰਾਬ ਤੋਂ ਸ਼ੁਰੂ ਹੁੰਦੇ ਆ, ਹਥਿਆਰਾਂ ਤੋਂ ਸ਼ੁਰੂ ਹੁੰਦੇ ਆ। He also belongs to India, ਹਿੰਦੁਸਤਾਨੀ ਆ। ਉਹ ਹਿੰਦੁਸਤਾਨੀ ਵੀ ਕਹਿ ਸਕਦਾ, ਬਟ ਉਹ ਤਾਂ ਫਿਰ ਏਸ਼ੀਅਨ ਵੀ ਕਹਿ ਸਕਦਾ, ਉਹ ਤਾਂ ਫਿਰ ਕੁਝ ਵੀ ਕਹਿ ਸਕਦਾ, ਬਟ ਉਹ
ਮੁੱਦਾ ਇਹ ਵੀ ਉੱਠਿਆ ਸੀ, ਕਹਿੰਦਾ ਇੰਡੀਅਨ ਕਿਉਂ ਨਹੀਂ ਕਹਿੰਦੇ, ਭਾਰਤ ਕਿਉਂ ਨਹੀਂ ਕਹਿੰਦੇ, ਪੰਜਾਬੀ ਕਿਉਂ ਕਹਿੰਦਾ? ਤਾਂ ਉਹਦਾ ਜਵਾਬ ਵੀ ਦਲਜੀਤ ਨੇ ਬਹੁਤ ਸੋਹਣਾ ਦਿੱਤਾ ਸੀਗਾ।
Punjab ਦੇ ਵਿੱਚ, ਸੌਰੀ, ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਆ ਜਿਨ੍ਹਾਂ ਨੂੰ ਵੱਖੋ ਵੱਖਰੇ ਲੋਕ ਰਿਪਰੈਜ਼ੈਂਟ ਕਰਦੇ ਆ। ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਆ। ਉਹ Diljit Dosanjh ਸਿਰਫ ਪੰਜਾਬੀ ਨੂੰ ਹੀ ਰਿਪਰੈਜ਼ੈਂਟ ਕਰਦਾ ਅਤੇ Punjab ਨੂੰ ਰਿਪਰੈਜ਼ੈਂਟ ਕਰਦਾ।
DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦਿਗਪਾਲ। Diljit Dosanjh ਦੇ ਵੱਲੋਂ ਦਿਲ ਇਲੂਮਨਾਤੀ ਟੂਰ ਹੈ ਜਿਹੜਾ ਭਾਰਤ ਦੇ ਵਿੱਚ ਕੱਢਿਆ ਜਾ ਰਿਹਾ, ਤਾਂ Punjab ਦੀ ਪਗੜੀ ਹੈ ਉਸ ਦੇ ਵੱਲੋਂ ਜਿਹੜਾ ਕਿ ਰੋਸ਼ਨ ਹੈ, ਉਹ Punjab ਦਾ ਨਾਮ ਹੈ ਜਿਹੜਾ ਬਲਕਿ ਦੇਸ਼ ਦੇ ਵਿੱਚ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ Punjab ਦੇ ਨਾਮ ਨੂੰ ਰੋਸ਼ਨ ਕੀਤਾ ਜਾ ਰਿਹਾ। ਤੇ ਇਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੂੰ ਕਹਿ ਲਈਏ ਤਕਲੀਫਾਂ ਵੀ ਨੇ, ਕਿਉਂਕਿ ਪਹਿਲਾਂ ਵੀ ਦੇਖਣ ਨੂੰ ਮਿਲਿਆ Diljit Dosanjh ਨੂੰ ਲੈ ਕੇ ਕਈ ਸਾਰੇ ਵਿਵਾਦ ਉੱਠੇ ਨੇ। ਪਰ ਹੁਣ ਵਿਵਾਦ ਦਾ ਜ਼ਿਕਰ ਇਸ ਕਰਕੇ ਕਰਨਾ ਬਣਦਾ ਕਿਉਂਕਿ ਜਦੋਂ Diljit Dosanjh Punjab ਆਉਂਦੇ ਨੇ, ਤਾਂ ਇਹਨਾਂ ਦਿਨਾਂ ਦੇ ਵਿੱਚ Diljit Dosanjh Punjab ਪਹੁੰਚੇ ਹੋਏ ਨੇ, ਐਂਟਰੀ ਹੋ ਚੁੱਕੀ ਹੈ। ਕੱਲ੍ਹ ਨੂੰ ਚੰਡੀਗੜ੍ਹ ਦੇ ਵਿੱਚ ਉਹਨਾਂ ਦਾ ਸ਼ੋਅ ਹੈ। ਹਾਲਾਂਕਿ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ, ਪਰਮਿਸ਼ਨ ਹੈ ਜਿਹੜੀ ਕਿ ਉਹ ਮਿਲ ਚੁੱਕੀ ਹੋਈ ਹੈ, ਪਰ ਕੁਝ ਸ਼ਰਤਾਂ ਲੱਗੀਆਂ ਨੇ, ਚਾਹੇ ਉਹ ਗੱਲ ਕਰੀਏ ਪੰਜ ਤਾਰਾ ਹੋਟਲ ਗੀਤ ਨੂੰ ਲੈ ਕੇ, ਪਟਿਆਲਾ ਪੈਗ ਨੂੰ ਲੈ ਕੇ, ਔਰ ਨਾਲ ਦੀ ਨਾਲ ਅਕਸਰ ਅਸੀਂ ਦੇਖਦੇ ਹਾਂ Diljit Dosanjh ਦੇ ਵੱਲੋਂ ਜਿਹੜੇ ਉਹਨਾਂ ਦੇ ਫੈਨ ਹੁੰਦੇ ਨੇ ਉਹਨਾਂ ਨੂੰ ਸਟੇਜ ਉੱਤੇ ਬੁਲਾ ਕੇ ਉਹਨਾਂ ਨੂੰ ਕੁਛ ਨਾ ਕੁਛ ਗਿਫਟ ਹੈ ਉਹ ਦਿੰਦੇ ਨੇ, ਤਾਂ ਉਹਨਾਂ ਨੂੰ ਪਿਆਰ ਹੈ ਬਹੁਤ ਜ਼ਿਆਦਾ ਕਰਦੇ ਨੇ। ਤਾਂ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆ ਤਾਂ ਬਹੁਤ ਸਾਰੇ ਲੋਕਾਂ ਦੇ ਵੱਲੋਂ ਪਿਛਲੇ ਦਿਨੀ ਵੀ ਦੇਖਣ ਨੂੰ ਮਿਲਿਆ ਸੀ, ਹੈਦਰਾਬਾਦ ਦੇ ਵਿੱਚ ਵੀ ਅਜਿਹੀਆਂ ਪਟੀਸ਼ਨਾਂ ਪਾਈਆਂ ਗਈਆਂ ਸੀ ਕਿ ਬੱਚਿਆਂ ਨੂੰ ਸਟੇਜ ਦੇ ਉੱਤੇ ਨਾ ਬੁਲਾਇਆ ਜਾਵੇ। ਪਰ ਹੁਣ ਗੱਲ ਤਾਂ ਕਰਨੀ ਬਣਦੀ ਕਿਉਂਕਿ Punjab ਦਾ ਨਾਮ ਰੋਸ਼ਨ ਕਰ ਲਿਆ Diljit Dosanjh, ਤਾਂ ਜਦੋਂ Punjab ਆਉਂਦਾ ਤਾਂ ਪੰਜਾਬੀਆਂ ਦੇ ਵੱਲੋਂ ਹੀ ਇਹ ਪਟੀਸ਼ਨ ਪਾਈ ਗਈ ਹੈ। ਤੇ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਭਾਜਪਾ ਦੇ ਸੀਨੀਅਰ ਆਗੂ Harjot Kamal ਜੀ ਮੌਜੂਦ ਨੇ। ਕਮਲ ਜੀ, ਕਿਵੇਂ ਦੇਖਦੇ ਹੋ ਇੱਕ ਬੰਦੇ ਦੇ ਵੱਲੋਂ Punjab ਨੂੰ, ਪੱਗ ਨੂੰ ਪੂਰੀ ਦੁਨੀਆ ਦੇ ਵਿੱਚ ਲੈ ਕੇ ਗਏ, ਪਰ ਉਹ ਜਦੋਂ ਆਪਦੇ ਘਰ ਪਹੁੰਚਦਾ ਹੈ, ਘਰ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ Punjab ਦੁਸਾਂਝਾ ਪਿੰਡ ਦਾ ਉਹ ਰਹਿਣ ਵਾਲਾ ਹੈ, ਤਾਂ ਜਦੋਂ Punjab ਪਰਤਦਾ ਹੈ, ਇਸ ਵੇਲੇ ਆਪਣੇ ਘਰ ਦੇ ਵਿੱਚ ਬੈਠਾ ਹੈ, ਤਾਂ ਜਿਹੜੇ ਘਰ ਦੇ ਮੈਂਬਰ ਨੇ ਉਹੀ ਲੱਤਾਂ ਖਿੱਚ ਰਹੇ ਨੇ।
Thank you ਹਿੰਮਤ ਜੀ। ਪਹਿਲਾਂ ਤਾਂ ਤੁਸੀਂ ਹਿੰਮਤ ਕੀਤੀ ਆ, ਇਸ ਵਿਸ਼ੇ ਨੂੰ ਲਿਆ ਹੈਗਾ ਔਰ ਤੁਹਾਡਾ dainiksavera ਤਰੱਕੀ ਤੇ ਆ ਔਰ ਹੋਰ ਬੁਲੰਦੀਆਂ ਤੇ ਪਹੁੰਚੇ। ਵਿਸ਼ਾ ਤੁਹਾਡਾ ਬੜਾ ਗੰਭੀਰਤਾ ਵਾਲਾ ਹੈਗਾ। ਮੈਂ ਸਮਝਦਾ ਕਿ ਮੈਨੂੰ, ਸਮੁੱਚੇ ਪੰਜਾਬੀਆਂ ਨੂੰ, ਖਾਸ ਕਰ ਸਾਨੂੰ ਪੱਗਾਂ ਵਾਲਿਆਂ ਨੂੰ ਤਾਂ ਇਸ ਗੱਲ ਦਾ ਮਾਣ ਹੈ ਕਿ ਜਦੋਂ ਹੀਰੋ ਦੀ ਗੱਲ ਹੁੰਦੀ ਸੀ ਨਾ, ਤਾਂ ਉਹ ਹੀਰੋ ਉਹਨੂੰ ਹੀ ਕਹਿੰਦਾ ਸੀ ਜਿਹੜਾ ਵਾਲ ਬੂਲ ਜੇ ਕੱਟੇ ਬੋਦੇ ਬਾਦੇ ਜੇ ਛੱਡੇ ਹੋਣ। ਪਰ ਇਹ Diljit Dosanjh, ਐਮੀ ਵਿਰਕ ਵਰਗੇ ਹੋਰ ਬਹੁਤ ਸਾਰੇ ਲੋਕ ਹੈਗੇ ਆ ਜਿਹਦੇ ਚੋਂ ਸਿਹਰਾ ਦਿਲਜੀਤ ਨੂੰ ਜਾਂਦਾ ਕਿ ਉਹਨੇ ਪੱਗ ਵਾਲੇ ਨੂੰ ਇੱਕ ਹੀਰੋ ਵਜੋਂ ਪੇਸ਼ ਕੀਤਾ। ਔਰ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਇਹ ਜਿਹੜਾ ਚਿਹਰਾ ਹੈਗਾ, ਇਹਨੂੰ ਉਹ ਇਕੱਲਾ punjab 'ਚ ਨਹੀਂ, ਇਕੱਲਾ ਹਿੰਦੁਸਤਾਨ 'ਚ ਨਹੀਂ, ਦੁਨੀਆ ਪੱਧਰ 'ਤੇ ਲੈ ਕੇ ਗਿਆ। ਔਰ Diljit Dosanjh ਨੇ, ਮੈਂ ਮਾਣ ਨਾਲ ਕਹਿ ਸਕਦਾ ਕਿ ਪੰਜਾਬੀ ਦਾ, ਪੰਜਾਬੀਆਂ ਦਾ ਜਿਹੜਾ ਸਿਰ ਹੈਗਾ, ਉਹ ਦੁਨੀਆ ਪੱਧਰ ਦੇ ਉੱਤੇ ਉੱਚਾ ਕੀਤਾ ਹੈਗਾ। ਅੱਜ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਪੰਜਾਬੀ ਦੇ ਗਾਣਿਆਂ ਦੀ ਸਮਝ ਨਹੀਂ ਆਉਂਦੀ, ਬਹੁਤ ਸਾਰੇ ਮੁਲਕਾਂ ਦੇ ਵਿੱਚ ਉੱਥੇ ਵੀ ਲੋਕ ਦਿਲਜੀਤ ਦੇ ਨਾਂ ਨੂੰ ਜਾਣਦੇ ਆ, ਦਿਲਜੀਤ ਦੇ ਗਾਣਿਆਂ ਦੀ ਬੀਟ 'ਤੇ ਥਿਰਕਦੇ ਆ, ਸਾਡੇ ਪੰਜਾਬੀ ਗਾਣਿਆਂ 'ਤੇ ਥਿਰਕਦੇ ਆ। ਇਹ ਤੋਂ ਵੱਡੀ ਗੱਲ ਕੀ ਹੋ ਸਕਦੀ? ਸੋ ਮੈਂ ਤਾਂ ਦਿਲਜੀਤ ਨੂੰ welcome ਕਰਦਾ। ਜਿਹੜਾ ਬੰਦਾ ਦੁਨੀਆ ਦੇ ਵਿੱਚ ਸਾਡਾ ਪੰਜਾਬੀਆਂ ਦਾ, ਸਾਡੀ ਪੰਜਾਬੀ ਦਾ, ਸਾਡੀ ਪਗੜੀ ਦਾ ਨਾਂ ਰੋਸ਼ਨ ਕਰਕੇ ਆਇਆ, ਅੱਜ ਉਹ ਆਪਣੇ ਪਿੰਡ ਨੂੰ, ਆਪਣੇ ਘਰ ਨੂੰ ਮੁੜਿਆ, ਤਾਂ ਸਾਡਾ ਬਣਦਾ ਤਾਂ ਇਹ ਹੈ ਕਿ ਜੋ ਸਾਡੀ ਪਰੰਪਰਾ, ਅਸੀਂ ਬੂਹੇ 'ਤੇ ਤੇਲ ਅਸੀਂ,
ਅੱਛਾ, ਪਰੰਪਰਾ ਦੀ ਗੱਲ ਕੀਤੀ ਹੈ, ਜਿਵੇਂ ਪਰੰਪਰਾ ਤਾਂ ਸਾਡੀ ਇਹ ਵੀ ਖੁੱਲ੍ਹੀਆਂ ਬਾਹਾਂ ਕਰਕੇ ਸਵਾਗਤ ਕੀਤਾ ਜਾਵੇ, ਪਰ ਅਸੀਂ ਕੋਰਟ 'ਚ ਭੱਜ ਰਹੇ ਹਾਂ।
ਹਾਂ, ਮੈਂ ਉਹੀ ਗੱਲ ਕਰਦਾ ਸੀ ਵੀ ਪਰੰਪਰਾ ਤਾਂ ਸਾਡੀ ਇਹ ਆ ਵੀ ਜਦੋਂ ਕੋਈ ਘਰੇ ਆਉਂਦਾ ਮੁੜ ਕੇ ਵਿਦੇਸ਼ ਚੋਂ ਵੀ, ਉੱਦਾਂ ਵੀ ਆਵੇ, ਤਾਂ ਅਸੀਂ ਬੂਹੇ 'ਤੇ ਦੋਨੇ ਪਾਸੇ ਤੇਲ ਚੋਂਦੇ ਹਾਂ, ਸ਼ਗਨਾਂ ਦੇ ਨਾਲ ਉਹਨੂੰ ਵਾੜਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਪਰ ਇਹ ਪਤਾ ਨਹੀਂ ਕਿਹੜੀ ਸੋਚ ਦੇ ਮਾਲਕ ਹੈ ਜਿਹੜੇ ਉਹਦੇ ਆਉਣ ਨੂੰ ਤਕਲੀਫ ਮੰਨੀ ਬੈਠੇ ਆ, ਕਦੀ ਪਟੀਸ਼ਨਾਂ ਪਾਉਂਦੇ ਆ, ਕਦੀ ਕੋਈ ਫੈਸਲੇ ਇੱਦਾਂ ਦੇ ਆ ਜਾਂਦੇ ਆ। ਸੋ ਇਹ ਮੈਨੂੰ ਲੱਗਦਾ ਕਿ ਇਹ ਗਲਤ ਰਵਾਇਤ, ਗਲਤ ਤਰੀਕਾ, ਇਵੇਂ ਨਹੀਂ ਹੋਣਾ ਚਾਹੀਦਾ। ਮੈਂ ਆਪਣੇ ਵੱਲੋਂ ਤੇ ਮੈਂ ਕੋਈ ਰਿਪਰੈਜ਼ੈਂਟੇਟਿਵ ਤੇ ਨਹੀਂ ਪੰਜਾਬੀਆਂ ਦਾ, ਪਰ ਮੈਂ ਸਮਝਦਾ ਕਿ ਪੰਜਾਬੀਆਂ ਵੱਲੋਂ ਦਿਲਜੀਤ ਨੂੰ ਖੁੱਲ੍ਹੀਆਂ ਬਾਹਾਂ ਕਰਕੇ ਜੀ ਆਇਆਂ ਕਹਿਣਾ ਬਣਦਾ। ਔਰ ਮੈਂ ਤਾਂ ਕਹਿਣਾ ਆਪਣੇ ਵੱਲੋਂ ਕਿ ਉਹਨੂੰ ਜੀ ਆਇਆਂ, ਇਨਸ਼ਾਅੱਲਾ ਉਹ ਹੋਰ ਇਸੇ ਤਰ੍ਹਾਂ ਹੀ ਬੁਲੰਦੀਆਂ 'ਤੇ ਜਾਵੇ, ਤੰਦਰੁਸਤੀਆਂ ਮਾਣੇ, ਚੜ੍ਹਦੀ ਕਲਾ 'ਚ ਰਹੇ ਜੀ।
ਹਰਜੋਤ ਜੀ, ਜਦੋਂ ਦਿਲਜੀਤ ਸਟੇਜ ਦੇ ਉੱਤੇ ਜਾਂਦਾ, ਜਦੋਂ ਕਹਿੰਦਾ ਪੰਜਾਬੀ ਆ ਗਏ ਹੋਏ, ਮਾਣ ਤਾਂ ਬਹੁਤ ਹੁੰਦਾ ਹੋਣਾ ਉਦੋਂ।
ਹਾਂਜੀ, ਆਹ ਦੇਖੋ, ਨੈਚੁਰਲੀ ਅਸੀਂ ਜਿਸ ਖਿੱਤੇ 'ਚ ਜਨਮੇ ਹਾਂ ਅਤੇ ਅਸੀਂ ਜਿਸ ਖਿੱਤੇ ਨੂੰ ਰਿਪਰੈਜ਼ੈਂਟ ਕਰਦੇ ਹਾਂ, punjab ਹੈਗਾ, ਪੰਜਾਬੀ ਸਾਡੀ ਭਾਸ਼ਾ ਆ। ਜਦੋਂ ਉਹ ਉਹ he also belongs to India, ਹਿੰਦੁਸਤਾਨੀ ਆ। ਉਹ ਹਿੰਦੁਸਤਾਨੀ ਵੀ ਕਹਿ ਸਕਦਾ, ਬਟ ਉਹ ਤਾਂ ਫਿਰ ਏਸ਼ੀਅਨ ਵੀ ਕਹਿ ਸਕਦਾ, ਉਹ ਤਾਂ ਫਿਰ ਕੁਝ ਵੀ ਕਹਿ ਸਕਦਾ, ਬਟ ਉਹ
ਮੁੱਦਾ ਇਹ ਵੀ ਉੱਠਿਆ ਸੀ, ਕਹਿੰਦਾ ਇੰਡੀਅਨ ਕਿਉਂ ਨਹੀਂ ਕਹਿੰਦੇ, ਭਾਰਤ ਕਿਉਂ ਨਹੀਂ ਕਹਿੰਦੇ, ਪੰਜਾਬੀ ਕਿਉਂ ਕਹਿੰਦਾ? ਤਾਂ ਉਹਦਾ ਜਵਾਬ ਵੀ ਦਿਲਜੀਤ ਨੇ ਬਹੁਤ ਸੋਹਣਾ ਦਿੱਤਾ ਸੀਗਾ।
ਪੰਜਾਬ ਦੇ ਵਿੱਚ, ਸੌਰੀ, ਹਿੰਦੁਸਤਾਨ ਦੇ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਆ ਜਿਨ੍ਹਾਂ ਨੂੰ ਵੱਖੋ ਵੱਖਰੇ ਲੋਕ ਰਿਪਰੈਜ਼ੈਂਟ ਕਰਦੇ ਆ। ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਆ। ਉਹ Diljit Dosanjh ਸਿਰਫ ਪੰਜਾਬੀ ਨੂੰ ਹੀ ਰਿਪਰੈਜ਼ੈਂਟ ਕਰਦਾ ਅਤੇ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ, ਇਸ ਕਰਕੇ ਉਹਨੇ ਕਹਿ ਤਾ ਵੀ ਮੈਂ ਹਾਂ, ਵੈਸੇ ਵੀ ਉਹਦਾ ਬਣਦਾ ਵੀ ਹੈ, ਜਿਸ ਪੰਜਾਬ 'ਚੋਂ ਉਹ ਉੱਠ ਕੇ ਇੱਥੇ ਤੱਕ ਪਹੁੰਚਿਆ, ਨੈਚੁਰਲੀ ਉਹਨੂੰ ਹੀ ਰਿਪਰੈਜ਼ੈਂਟ ਕਰਦਾ। ਉਹਦਾ ਨਾਂ ਲਿਆ ਉਹਨੇ, ਸਾਨੂੰ ਤਾਂ ਫਖਰ ਹੈ ਬਹੁਤ ਇਸ ਗੱਲ ਦਾ।
ਅੱਛਾ, ਜਿਵੇਂ ਮੈਂ ਕਹਿ ਕੇ ਹਟਿਆ ਵੀ ਪੰਜਾਬੀਆਂ ਨੂੰ ਤਾਂ ਬਹੁਤ ਫਖਰ ਹੁੰਦਾ ਜਦੋਂ ਸਟੇਜ ਤੇ ਕਹਿੰਦਾ ਪੰਜਾਬੀ ਆ ਗਏ ਹੋਏ, ਤਾਂ ਜਿਹੜੀ ਆਵਾਜ਼ ਸਾਹਮਣੇ ਗੂੰਜਦੀ ਹੈ ਆਡੀਅੰਸ ਦੀ, ਤਾਂ ਇੱਕ ਵਾਰ ਰੂਹ ਕੰਡੇ ਖੜੇ ਹੋ ਜਾਂਦੇ ਆ। ਔਰ ਦੂਜੇ ਪਾਸੇ ਜਦੋਂ ਉਹੀ ਪੰਜਾਬੀ ਦੇ ਲੱਤਾਂ ਖਿੱਚਦੇ ਨੇ ਤਾਂ ਉਹਦੇ ਦਿਲ ਤੇ ਕੀ ਬੀਤਦੀ ਹੋਵੇਗੀ Diljit Dosanjh, ਜੋ ਅੱਜ ਕੱਲ੍ਹ ਪੰਜਾਬ 'ਚ ਹੀ ਬੈਠਾ, ਆਪਦੇ ਘਰ 'ਚ ਬੈਠਾ ਹੈ।
ਇਹ ਪੰਜਾਬੀਆਂ ਦੀ ਫਿਤਰਤ ਨਹੀਂ ਸੀ ਕਦੇ ਇੱਦਾਂ ਦੀ। ਮੈਂ ਜਿਵੇਂ ਦੱਸਿਆ, ਅਸੀਂ ਤਾਂ ਖੁੱਲ੍ਹੀਆਂ ਬਾਹਾਂ ਕਰਕੇ ਜੀ ਆਇਆਂ ਕਹਿਣ ਵਾਲੇ ਹਾਂ। ਅਸੀਂ ਤਾਂ ਦੁਸ਼ਮਣ ਨੂੰ ਵੀ ਪਿਆਰ ਦੇਣ ਵਾਲੇ ਹਾਂ ਜੇ ਉਹ ਚੱਲ ਕੇ ਘਰੇ ਆ ਜੇ। ਇਹ ਤਾਂ ਸਾਡਾ ਆਪਣਾ ਆ, ਘਰੇ ਆਇਆ। ਸੋ ਇਹ ਸਮਝਦਾ ਮੈਂ ਕਿ ਜਿਹਨੇ ਪਟੀਸ਼ਨ ਪਾਈ ਹੈ ਉਹ ਵੀ ਗਲਤ ਹੈ, ਪਟੀਸ਼ਨ ਪਾਉਣੀ ਨਹੀਂ ਸੀ ਬਣਦੀ। ਔਰ ਦੂਜੇ ਤੌਰ ਦੇ ਉੱਤੇ ਜਿਹੜੀ ਚਾਈਲਡ ਪ੍ਰੋਟੈਕਸ਼ਨ,
ਚਾਈਲਡ ਕਮਿਸ਼ਨ ਦੇ ਵੱਲੋਂ ਵੀ ਹਦਾਇਤਾਂ ਜਾਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਵੇਂ ਬੱਚਿਆਂ ਨੂੰ ਸਟੇਜ 'ਤੇ ਨਾ ਬੁਲਾਓ, ਮਿਊਜ਼ਿਕ ਬਹੁਤ ਲਾਊਡ ਹੁੰਦਾ ਹੈ।
ਹਾਂ ਮੈਂ
ਹੋਰ ਵੀ ਬਹੁਤ ਸਾਰੀਆਂ ਉਹਨਾਂ ਨੇ ਕਿਹਾ ਵੀ ਘੱਟ ਉਮਰ ਦੇ ਬੱਚਿਆਂ ਨੂੰ ਨਾ ਉੱਤੇ ਬੁਲਾਓ।
ਦੇਖੋ, ਤੁਸੀਂ ਤੇ ਮੈਂ ਹਿੰਮਤ ਜੀ ਆਪਾਂ ਇੱਥੇ ਬੈਠੇ ਹਾਂ। ਜੇ ਆਪਾਂ ਮੇਰੇ ਤੋਂ ਜਾਣਾ ਨਹੀਂ, ਮੈਂ ਤਾਂ ਸ਼ੋਅ ਦੇਖਣ ਟੀਵੀ 'ਤੇ ਹੀ ਦੇਖ ਲਊਂਗਾ, ਬਟ ਜੇ ਆਪਾਂ ਗਏ ਹੋਈਏ, ਦਿਲਜੀਤ ਆਪਾਂ ਨੂੰ ਬੁਲਾਏ ਤੇ ਆਪਾਂ ਸਾਰੇ ਹੱਦਾਂ ਬੰਨੇ ਟੱਪ ਕੇ 120 ਡੀਬੀ ਛੱਡ ਕੇ ਭਾਵੇਂ 420 ਡੀਬੀ ਹੋਵੇ ਤਾਂ ਵੀ ਚੜ੍ਹ ਕੇ ਮਾਣ ਮਹਿਸੂਸ ਕਰਾਂਗੇ।
ਦੇਖੋ, ਇਸ ਵੇਲੇ ਜਿੰਨੇ ਲੋਕ ਜਿਹੜੇ ਦਿਲਜੀਤ ਨੂੰ ਪਿਆਰ ਕਰਦੇ ਆ, ਚਾਹੇ ਉਹ ਪੰਜਾਬੀ ਨੇ, ਚਾਹੇ ਉਹ ਗੈਰ ਪੰਜਾਬੀ ਨੇ, ਚਾਹੇ ਉਹ ਕਿਸੇ ਵੀ ਧਰਮ ਦੇ ਨੇ, ਹਰ ਇੱਕ ਦਾ ਇੱਕ ਸੁਪਨਾ ਬਣ ਗਿਆ ਹੈ ਕਿ ਦਿਲਜੀਤ ਦੇ ਕੰਸਰਟ ਤੇ ਦਿਲਜੀਤ ਸਾਨੂੰ ਆਪਦੀ ਸਟੇਜ ਤੇ ਬੁਲਾਵੇ। ਤਾਂ ਲੋਕ, ਤੁਸੀਂ ਦੇਖਿਆ ਇਮੋਸ਼ਨਲ ਵੀਡੀਓ ਬਹੁਤ ਸਾਰੀਆਂ ਆਉਂਦੀਆਂ, ਕੁੜੀਆਂ ਬਹੁਤ ਉੱਚੀ ਉੱਚੀ ਰੋਣ ਲੱਗ ਜਾਂਦੀਆਂ, ਚਾਹੇ ਮਹਿਲਾਵਾਂ ਹੋਣ, ਪੁਰਸ਼ ਹੋਣ, ਤਾਂ ਹਰ ਇੱਕ ਦਾ ਇਮੋਸ਼ਨਲ ਅਟੈਚਮੈਂਟ ਹੋ ਗਈ ਦਿਲਜੀਤ ਦੇ ਨਾਲ।
ਹਾਂ, ਇਮੋਸ਼ਨਲ ਅਟੈਚਮੈਂਟ ਹੈ, ਇੱਕ ਸੁਪਨਾ ਹੁੰਦਾ ਆਪਣੇ ਸਟਾਰ ਨੂੰ ਮਿਲਣ ਦਾ। ਤਾਂ ਉਹਦੇ ਵਿੱਚ ਜੇ ਦਿਲਜੀਤ ਕਿਸੇ ਨੂੰ ਮੌਕਾ ਦਿੰਦਾ, ਕੋਈ ਆਪਣੀ ਚੀਜ਼ ਦਿੰਦਾ ਜਾਂ ਉਹਨੂੰ ਸਟੇਜ 'ਤੇ ਬੁਲਾਉਂਦਾ, ਮੈਂ ਕਹਿੰਦਾ ਕਿ ਇਹ ਤਾਂ it is a proud moment ਉਸ ਬੰਦੇ ਵਾਸਤੇ। ਪਰ ਚਲੋ, ਜਿਸ ਤਰੀਕੇ ਨਾਲ ਉਹਨਾਂ ਨੇ ਇਹ ਕਹਿ ਦਿੱਤਾ, ਉਹ ਨੋਟਿਸ ਜਾਰੀ ਕਰ ਦਿੱਤਾ, ਮੈਨੂੰ ਲੱਗਦਾ ਕਿ ਇਹ ਨੋਟਿਸ ਬਣਦਾ ਨਹੀਂ ਸੀਗਾ। ਜਿਵੇਂ ਪਹਿਲਾਂ ਆਪਾਂ ਗੱਲ ਲੰਬੀ ਕਰ ਲਈ ਕਿ ਉਹ ਦਿਲਜੀਤ ਨੂੰ welcome ਕਹਿਣਾ ਬਣਦਾ ਸੀਗਾ, ਪਟੀਸ਼ਨਾਂ ਪਾਉਣੀਆਂ ਨਹੀਂ ਬਣਦੀਆਂ ਸੀ, ਨੋਟਿਸ ਨਹੀਂ ਬਣਦਾ ਸੀ। ਦਿਲਜੀਤ ਦੇ ਗਾਣਿਆਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਵੀ ਉਹ ਪਟਿਆਲਾ ਪੈਗ ਨਹੀਂ ਗਾਊਗਾ, ਉਹ ਫਲਾਨਾ ਨਹੀਂ ਗਾਊਗਾ। ਕਿਉਂ, ਕੀ ਗੱਲ ਪਟਿਆਲਾ ਪੈਗ ਦੀ ਪਹਿਲੀ ਵਾਰੀ ਇਕੱਲੇ ਦਿਲਜੀਤ ਨੇ ਗੱਲ ਕੀਤੀ? ਸਾਡੇ ਤਾਂ ਪੰਜਾਬੀ ਗਾਣੇ ਸ਼ਰਾਬ ਤੋਂ ਸ਼ੁਰੂ ਹੁੰਦੇ ਆ, ਹਥਿਆਰਾਂ ਤੋਂ ਸ਼ੁਰੂ ਹੁੰਦੇ ਆ। ਅੱਜ ਤਾਂ ਨਸ਼ਿਆਂ 'ਤੇ ਇੰਨਾ ਗਾਣੇ ਚੱਲ ਪਏ ਆ ਕਿ ਉਹ ਆਪਾਂ ਸਾਰੇ ਬੈਨ ਕਰਾ ਲਏ।
ਬਾਲੀਵੁੱਡ ਦੇ ਵਿੱਚ ਬਹੁਤ Song ਨੇ ਜੋ ਅੱਜ ਵੀ, ਚਾਹੇ ਪੰਜਾਬੀਆਂ ਦਾ ਵਿਆਹ ਹੋਵੇ ਜਾਂ ਫਿਰ ਕਿਸੇ ਦਾ ਵੀ ਵਿਆਹ ਹੋਵੇ, ਦੋ ਘੁੱਟ ਪਿਲਾ ਦੇ ਸਾਥੀਆ, ਇੱਦਾਂ ਦੇ ਬਹੁਤ ਜੇਕਰ ਜ਼ਿਕਰ ਕਰੀਏ ਤਾਂ ਬਹੁਤ ਲੰਬੀ ਚੌੜੀ ਇੱਕ ਲਿਸਟ ਬਣ ਕੇ ਤਿਆਰ ਹੋ ਜਾਊਗੀ।
punjab ਦੀ
ਅਗਰ ਅਸ਼ਲੀਲਤਾ ਦੀ ਗੱਲ ਕਰੀਏ ਤਾਂ ਮੁੰਨੀ ਬਦਨਾਮ ਹੋਈ, ਸ਼ੀਲਾ ਕੀ ਜਵਾਨੀ, ਬਹੁਤ ਸਾਰੇ ਅਜਿਹੇ ਗੀਤ ਨੇ। ਪਰ ਪ੍ਰੋਬਲਮ ਦਿਲਜੀਤ ਦੇ ਪਟਿਆਲਾ ਪੈਗ ਤੋਂ ਹੀ ਕਿਉਂ?
ਮੈਂ ਇਹੀ ਤਾਂ ਗੱਲ ਕਰ ਰਿਹਾ ਸੀ। ਚਲੋ ਪਰਮਾਤਮਾ ਦਾ ਸ਼ੁਕਰ ਹੈ ਮੈਂ ਪੀਂਦਾ ਨਹੀਂ, ਪਰ ਆਪਾਂ ਦੇਖਦੇ ਹਾਂ, ਜਿਵੇਂ ਤੁਸੀਂ ਜ਼ਿਕਰ ਕੀਤਾ ਹਰੇਕ ਵਿਆਹ 'ਤੇ ਸ਼ਰਾਬ ਦਾ ਗਾਣਾ, ਦੂਜੇ ਤੀਜੇ, ਮੈਂ ਉਹੀ ਤਾਂ ਗੱਲ ਕਰਦਾ, ਸਰਕਾਰਾਂ ਦਾ ਸਭ ਤੋਂ ਵੱਧ ਰੈਵਨਿਊ ਸ਼ਰਾਬ ਤੋਂ ਜਨਰੇਟ ਹੋ ਰਿਹਾ ਤੇ ਤੁਸੀਂ ਉਹਦੇ 'ਤੇ ਗੱਲ ਕਰ ਰਹੇ ਹੋ ਬੈਨ ਕਰਾ ਦਿਓ, ਫਿਰ ਤੁਸੀਂ ਸਰਕਾਰ ਤੋਂ ਵੀ ਬੈਨ ਕਰਾ ਦਿਓ। ਜੇ ਇਹਦੇ ਨਾਲ ਦਿਲਜੀਤ ਦਾ ਇੱਕ ਗਾਣਾ ਤੁਹਾਨੂੰ ਚੁੱਭਦਾ, ਲੱਖਾਂ ਗਾਣੇ ਸ਼ਰਾਬ ਦੇ ਉੱਪਰ, ਚਾਹੇ ਹਿੰਦੀ ਦੇ ਹੋਣਗੇ, ਅਦਰ ਭਾਸ਼ਾਵਾਂ 'ਚ ਹੋਣਗੇ, ਚਾਹੇ ਪੰਜਾਬੀ ਦੇ ਵਿੱਚ ਹੀ ਹੋਣ, ਹਮੇਸ਼ਾ ਹੀ ਰਹੇ ਨੇ ਔਰ ਪੰਜਾਬੀ ਖੁੱਲ੍ਹ ਕੇ ਸ਼ਰਾਬ ਨੂੰ ਇੰਜੋਏ ਕਰਦੇ ਰਹੇ ਨੇ।
ਪਰ ਦਿਲਜੀਤ ਨੇ ਆਪਣੇ ਵਿਰੋਧੀਆਂ ਨੂੰ ਜਵਾਬ ਬਹੁਤ ਸੋਹਣਾ ਦਿੱਤਾ ਸੀ, ਕਹਿੰਦਾ ਮੈਂ ਤਾਂ ਕਹਿੰਦਾ ਵੀ ਸ਼ਰਾਬ ਬੰਦ ਹੋਣੀ ਚਾਹੀਦੀ, ਆਓ ਸ਼ੁਰੂਆਤ ਕਰੀਏ, ਅੰਮ੍ਰਿਤਸਰ ਤੋਂ ਸ਼ੁਰੂਆਤ ਕਰੀਏ, ਦਰਬਾਰ ਸਾਹਿਬ ਜਿੱਥੇ ਸਾਡਾ ਪਵਿੱਤਰ ਸਥਾਨ ਹੈ ਉੱਥੇ ਇੰਨੇ ਠੇਕੇ ਨੇ, ਸ਼ੁਰੂਆਤ ਕਰੋ। ਕਹਿੰਦਾ ਉੱਠੋ ਤਾਂ ਸਹੀ, ਮੈਂ ਤਾਂ ਗਾਣੇ ਛੱਡ ਦੂੰਗਾ, ਬਾਕੀ ਜਿਹੜੇ ਗਾ ਰਹੇ ਨੇ ਕਿਵੇਂ ਰੋਕੋਗੇ? ਮੈਨੂੰ ਤਾਂ ਰੋਕ ਲੋਗੇ, ਮੇਰੇ ਮਗਰ ਪਏ ਹੋਏ, ਬਾਕੀਆਂ ਨੂੰ ਕਿਵੇਂ ਸਮਝਾਓਗੇ?
ਨਹੀਂ, ਮੈਂ ਤੁਹਾਡੇ ਨਾਲ ਉਹੀ ਗੱਲ ਕਰਦਾ ਸੀ ਨਾ, ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਬੰਦਾ ਨਹੀਂ ਪੀਂਦਾ, ਮੈਂ ਕਹਿ ਸਕਦਾ, ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਮੇਰੇ ਬਤੌਰ ਜਦੋਂ ਮੈਂ MLA ਸੀ ਮੋਗਿਓਂ, ਤਾਂ ਉੱਥੇ ਮੈਂ ਇੱਕ ਪਿੰਡ ਦੇ ਮੇਰੇ ਕੋਲੇ, ਮੈਂ ਗੁਰਦੁਆਰਾ ਸਾਹਿਬ 'ਚ ਕਿਸੇ ਭੋਗ 'ਤੇ ਗਿਆ, ਉਹ ਮੈਨੂੰ ਕਹਿੰਦੇ ਜੀ ਸਾਡੇ ਪਿੰਡ 'ਚ ਠੇਕਾ ਖੁੱਲ੍ਹ ਗਿਆ ਜੀ, ਇਹਦਾ ਬੜਾ, ਇਹਨੂੰ ਆਪਾਂ ਪਿੰਡ 'ਚੋਂ ਚੁਕਾਉਣਾ, ਸੜਕ ਗੁਰਦੁਆਰੇ ਨੂੰ ਜਿਹੜੀ ਸੜਕ ਆਉਂਦੀ ਆ ਉਹਦੇ ਤੋਂ ਚੁਕਾਉਣਾ। ਮੈਂ ਕਿਹਾ ਤੁਸੀਂ ਮੇਰੇ ਨਾਲ ਖੜੋ, ਮੈਂ ਇਹਨੂੰ ਪਿੰਡ 'ਚੋਂ ਹੀ ਚੁਕਾ ਦਿੰਦਾ। ਕਹਿੰਦੇ ਕਿਉਂ, ਕਿਵੇਂ ਜੀ? ਮੈਂ ਕਿਹਾ ਆਪਾਂ ਗੁਰਦੁਆਰੇ ਖੜ੍ਹੇ ਹਾਂ, ਆਓ ਸਾਰੇ ਸਹੁੰ ਪਾਓ ਵੀ ਆਪਾਂ ਸ਼ਰਾਬ ਨਹੀਂ ਪੀਣੀ। ਜਦੋਂ ਉਹਦੀ ਵਿਕੂਗੀ ਨਹੀਂ, ਆਪੇ ਹੀ ਚੱਕ ਕੇ ਲੈ ਜੂ।
ਠੇਕਾ ਤਾਂ ਆਪਣੇ ਆਪ ਚੱਕਿਆ ਜਾਣਾ।
ਫਿਰ ਕੱਲਾ ਕੱਲਾ ਕਰਕੇ ਖਿਸਕਣ ਲੱਗ ਪਏ। ਸੋ ਇਹ ਦਿਲਜੀਤ ਦਾ ਜਵਾਬ ਤਾਂ ਰਿਐਲਿਟੀ ਵਾਲਾ ਜਵਾਬ ਆ, ਸੱਚਾਈ ਵਾਲੀ ਗੱਲ ਹੈਗੀ ਆ। ਆਪਾਂ ਹੁਣ ਦੇਖੋ, ਮੈਂ ਵੀ ਸਾਰੇ ਵਿਆਹ ਅਟੈਂਡ ਕਰਦਾ, ਮੈਂ ਵੀ ਸਾਰੇ ਜਿੰਨੇ ਮੈਂ ਵਿਆਹ ਤੇ ਫੰਕਸ਼ਨ ਅਟੈਂਡ ਕਰਦਾ, ਬੀਇੰਗ ਏ ਪੋਲੀਟੀਕਲ ਪਰਸਨ, ਕਰਦੇ ਨਹੀਂ ਹੋਣੇ ਲੋਕੀ, ਤੇ ਜੇ ਮੈਂ ਨਹੀਂ ਪੀਂਦਾ ਤਾਂ ਮੇਰੇ ਕੋਈ ਜ਼ਬਰਦਸਤੀ ਮੂੰਹ 'ਚ ਗਾਣੇ ਤਾਂ ਉੱਥੇ ਵੀ ਚੱਲਦੇ ਹੁੰਦੇ ਆ। ਇਹ ਕੋਈ ਕਿਸੇ ਨੂੰ ਜ਼ਬਰਦਸਤੀ ਕੋਈ ਨਹੀਂ ਕਰਦਾ। ਜਦੋਂ ਮੇਰਾ ਆਪਣਾ ਮਨ ਕਮਜ਼ੋਰ ਆ, ਮੇਰਾ ਜੀ ਕਰਦਾ ਤਾਂ ਮੈਨੂੰ ਕੋਈ,
ਅੱਛਾ, ਇਹੀ ਗੱਲ ਦਿਲਜੀਤ ਨੇ ਵੀ ਸ਼ੇਅਰ ਕਹਿੰਦਾ ਮੈਂ ਪਿਆ ਥੋੜਾ ਕਿਸੇ ਨੂੰ ਰਿਹਾ, ਮੈਂ ਤਾਂ ਗਾਣਾ ਹੀ ਗਾਇਆ ਇੱਕ।
ਹਾਂ, ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ। ਔਰ ਦੂਜੀ ਗੱਲ ਉਹਨਾਂ ਨੇ ਇਹਨਾਂ ਦੀ ਗੱਲ ਕੀਤੀ ਹੈ ਨਾ ਗਾਣਿਆਂ ਦੇ ਵਿੱਚ, ਅੱਜ ਜਿਹੜਾ ਮੈਂ punjab ਦੀ ਗੱਲ ਹੀ ਕਰਾਂ, ਆਪਾਂ punjab 'ਚ ਬੈਠੇ ਹਾਂ, ਕਿੰਨਾ ਗੈਂਗਸਟਰਸ ਆ, ਕਿੰਨੇ ਨਸ਼ੇ ਆ, ਔਰ ਇਹ ਗਾਣਿਆਂ ਦੇ ਵਿੱਚ ਹਰੇਕ ਗਾਣੇ 'ਚ, ਚਾਹੇ ਹਿੰਦੀ ਫਿਲਮਾਂ ਦੇ ਲੈ ਲਓ, ਚਾਹੇ ਪੰਜਾਬੀ ਗਾਣੇ ਲੈ ਲਓ, ਜਿੰਨਾ ਮਰਜ਼ੀ ਕਰੀ ਚਲੇ।
ਅਸਲੇ ਨੂੰ ਬਹੁਤ ਪ੍ਰਮੋਟ ਕੀਤਾ ਜਾ ਰਿਹਾ।
ਹਾਂ, ਅਸਲਾ ਕਿੰਨਾ ਪ੍ਰਮੋਟ ਕੀਤਾ, ਸ਼ਰਾਬ ਦੇ ਬਾਰੇ ਕਿੰਨੀਆਂ ਗੱਲਾਂ ਦਾ ਸਰਕਾਰ ਇਹ ਤਾਂ ਕਹਿ ਦਿੱਤਾ ਉਹਨਾਂ ਨੇ, ਜਿਹੜਾ ਚਾਈਲਡ ਪ੍ਰੋਟੈਕਸ਼ਨ ਵਾਲੇ ਹੈਗੇ ਆ, ਲੈ ਕਹੋ ਤੁਸੀਂ ਆਪਣੀ ਸਰਕਾਰ ਨੂੰ ਵੀ ਬੰਦ ਕਰਕੇ ਲਾ ਦਿਓ ਬੈਨ, ਕੋਈ ਲਾ ਸਕਦੀ ਸਰਕਾਰ? ਦਿਲਜੀਤ ਦਾ ਜਵਾਬ ਬਿਲਕੁਲ ਠੀਕ ਹੈ, ਮੈਂ ਉਹਦੇ ਨਾਲ ਸਹਿਮਤ ਹਾਂ, ਪਰ ਮੈਂ ਇਸ ਗੱਲ ਨਾਲ ਮੈਨੂੰ ਬਹੁਤ ਨਿੱਜੀ ਤੌਰ ਤੇ ਦੁੱਖ ਹੋਇਆ ਕਿ ਸਾਡਾ ਮੁੰਡਾ ਸਾਡੇ ਘਰੇ ਆ ਕੇ ਪ੍ਰੋਗਰਾਮ ਕਰਨ ਲੱਗਿਆ, ਅਸੀਂ ਉਹਨੂੰ ਜੀ ਆਇਆਂ ਕਹਿਣ ਦੀ ਬਜਾਏ ਪਾਬੰਦੀਆਂ ਲਾਈ ਜਾਂਦੇ ਆ। ਦੂਜਾ ਇਹਨਾਂ ਨੇ ਇੱਕ ਕਹਿ ਦਿੱਤਾ ਕਿ ਉਹ ਜਿਹੜਾ ਤੁਸੀਂ ਹੁਣੇ ਗੱਲ ਕੀਤੀ ਕਿ ਉੱਥੇ ਸਾਊਂਡ ਜਿਹੜੀ ਹੈ 120 dB ਹੁੰਦੀ ਹੈ, ਉੱਥੇ ਬੱਚਿਆਂ ਨੂੰ ਨਾ ਉਹ ਸਟੇਜ ਤੇ ਨਾ ਬੁਲਾਏ, ਤਾਂ ਉਹਨਾਂ ਤੁਸੀਂ ਇਹ ਜਿਹੜੀ ਐਡਵਾਈਜ਼ਰੀ ਜਾਰੀ ਕਰਨੀ ਸੀ, ਇਹ ਆਮ ਪਬਲਿਕ ਨੂੰ ਕਰਦੇ ਵੀ ਦਿਲਜੀਤ ਦੇ ਕੰਸਰਟ ਦੇ ਵਿੱਚ ਆਵਾਜ਼ ਬਹੁਤ ਹੋਣੀ, ਆਪਦੇ ਬੱਚਿਆਂ ਨੂੰ ਲੈ ਕੇ ਉੱਥੇ ਨਾ ਜਾਇਓ।
ਉਹ ਲਾਊਡ ਹੁੰਦੀ ਹੈ।
ਮੇਰਾ ਬੱਚਾ ਆ, ਮੈਨੂੰ ਨਹੀਂ ਪਤਾ ਵੀ ਮੈਂ ਉਹਨੂੰ ਕਿੰਨੀ ਡੀਬੀ 'ਚ ਲੈ ਕੇ ਚੱਲਿਆ, ਉਹਦਾ ਕੰਨ ਖਰਾਬ ਹੋਣਗੇ ਕਿ ਨਾ ਹੋਣਗੇ, ਠੀਕ ਹੈ ਨਾ? ਤੁਸੀਂ ਇਕੱਲਾ ਇਹ ਜਿਹੜਾ ਮੈਂ ਤੁਹਾਨੂੰ ਦੱਸਦਾ ਸੀਗਾ ਵੀ ਇਹ ਜਿਹੜੀ ਅਸਲ ਦੇ ਵਿੱਚ ਮੈਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਜੈਲਸੀ ਉਹ ਸਾਡੇ ਮਨਾਂ 'ਚੋਂ ਜਾਂਦੀ ਨਹੀਂ। ਅਸੀਂ ਕੋਠੇ ਤੇ ਨਹੀਂ ਚੜ੍ਹ ਸਕਦੇ, ਜਿਹੜਾ ਪੌੜੀ ਤੇ ਚੜ੍ਹਿਆ ਜਾਂਦਾ ਉਹਦੀ ਲੱਤ ਖਿੱਚ ਕੇ ਥੱਲੇ ਆਪਦੇ ਬਰਾਬਰ ਕਰ ਲਈ।
ਅੱਛਾ, ਇਹ ਜੈਲਸੀ Diljit Dosanjh ਨਾਲ ਹੈ ਕਿ ਜਾਂ ਫਿਰ Diljit Dosanjh ਦੀ ਪੱਗ ਦੇ ਨਾਲ ਹੈ?
ਨਹੀਂ, ਮੈਨੂੰ ਦੇਖੋ ਜੇ ਪੱਗ ਨਾਲ ਜੈਲਸੀ ਹੋਵੇ ਤਾਂ ਹੋਰ ਬਹੁਤ ਕਲਾਕਾਰ ਹੈਗੇ, ਮੈਂ ਇੱਕ ਅੱਧੇ ਦਾ ਤਾਂ ਨਾਂ ਵੀ ਲਿਆ ਹੈਗਾ, ਬਟ ਉਹ ਨਹੀਂ, ਮੈਂ ਇਹਨੂੰ ਕੋਈ ਇੱਦਾਂ ਦਾ ਪੱਗ ਦਾ ਮੁੱਦਾ ਨਹੀਂ ਮੈਨੂੰ ਲੱਗਦਾ, ਕਿਉਂਕਿ ਪੱਗਾਂ ਤਾਂ ਬਹੁਤ ਸਾਰੇ ਸਾਡੇ ਕਲਾਕਾਰ ਬੰਨ੍ਹਣ ਲੱਗ ਪਏ, ਹਿੰਦੀ ਫਿਲਮਾਂ 'ਚ ਵੀ ਆ।
ਫਿਰ ਦਿਲਜੀਤ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ ਹੈ?
ਟਾਰਗੇਟ ਤਾਂ ਦਿਲਜੀਤ ਅੱਜ ਜਿੱਥੋਂ ਉੱਠਿਆ ਸੀ, ਇੱਥੋਂ ਲੁਧਿਆਣੇ ਤੋਂ ਇੱਕ ਮੁੰਡਾ ਛੋਟਾ ਜਿਹਾ ਇਕੱਲਾ ਉੱਠਿਆ, ਜਿਹਦੀ ਕੋਈ ਪਛਾਣ ਨਹੀਂ ਸੀ, ਜਿਹਦੇ ਤੇ ਲੋਕ ਤੰਜ ਕੱਸਦੇ ਸੀਗੇ, ਜਿਹਦੇ ਤੇ ਆਹ
ਅੱਛਾ Harjot Kamal, ਜਿਹੜੇ ਏਰੀਏ 'ਚ ਅਸੀਂ ਬੈਠੇ ਆ ਨਾ, ਜਦੋਂ ਦੁਸਾਂਝਾ ਪਿੰਡ ਤੋਂ ਆਉਂਦਾ, ਫਗਵਾੜੇ ਤੋਂ ਆਉਂਦਾ, ਸਭ ਤੋਂ ਪਹਿਲਾਂ ਦੁੱਗਰੀ ਇਸੇ ਜਗ੍ਹਾ ਤੇ ਹੀ ਉਸ ਦੇ ਵੱਲੋਂ ਰਿਹਾ, ਇਸੇ ਏਰੀਏ ਦੇ ਵਿੱਚ ਹੀ ਉਸ ਦੇ ਵੱਲੋਂ ਆਪਣਾ ਜਿਹੜਾ ਕਿ ਜਵਾਨੀ ਹੈ ਉਹ ਬਤੀਤ ਕੀਤੀ।
ਜੀ ਜੀ ਬਤੀਤ ਕੀਤੀ ਹੈ।
ਸਟਰਗਲ ਬਹੁਤ ਹੈ, ਉਹ ਕਿਸੇ ਨੂੰ ਨਹੀਂ ਨਜ਼ਰ ਆਉਂਦੀ।
ਜੀ ਜੀ
ਸ਼ੁਰੂਆਤੀ ਤੌਰ ਤੁਸੀਂ ਉਹਦੇ ਗਾਣੇ ਸੁਣੇ ਹੋਣਗੇ, ਨੋਕੀਆ ਦਾ ਲੈ ਲਿਆ ਤੂੰ ਵੱਖਰਾ ਮੋਬਾਈਲ ਨਹੀਂ।
ਹਾਂਜੀ।
ਉਸ ਸਮੇਂ ਦੀ ਸਟਰਗਲ ਤੇ ਅੱਜ ਉਹਨੇ ਆਪਣੇ ਆਪ ਨੂੰ ਬਦਲਿਆ ਬਹੁਤ ਹੈ, ਚਾਹੇ ਉਹ ਆਪਣੇ ਆਪ ਦੀ ਗੱਲ ਕਰੀਏ ਜਾਂ ਆਪਣੀ ਮਿਊਜ਼ਿਕ ਦੀ ਗੱਲ ਕਰੀਏ, ਲੋਕਾਂ ਨੂੰ ਉਸ ਦੇ ਪਿੱਛੇ ਜਿਹੜੀ ਉਹਦੀ ਮਿਹਨਤ ਹੈ ਉਹ ਨਜ਼ਰ ਨਹੀਂ ਆ ਰਹੀ। ਅੱਜ ਉਹ ਟੋਪ ਤੇ ਹੈ ਤਾਂ ਉਹ ਜ਼ਰੂਰ ਅੱਖਾਂ ਦੇ ਵਿੱਚ ਰੜਕ ਰਿਹਾ।
ਦੇਖੋ ਇੱਦਾਂ ਹੀ ਹੁੰਦਾ, ਜਿਹੜਾ ਸਟਰਗਲ ਹੁੰਦਾ ਨਾ, ਉਦੋਂ ਬਹੁਤ ਸਾਰੇ ਲੋਕ ਸਟਰਗਲ ਕਰ ਰਹੇ ਹੁੰਦੇ ਆ, ਕਿਸੇ ਦੇ ਉੱਤੇ ਕਿਸੇ ਦੀ ਸਪੈਸੀਫਿਕ ਨਿਗਾਹ ਨਹੀਂ ਜਾਂਦੀ। ਜਦੋਂ ਉਹ ਉਸ ਲੈਵਲ ਤੋਂ ਬਾਹਰ ਨਿਕਲਦਾ, ਫਿਰ ਉਹਦਾ ਪਤਾ ਲੱਗਦਾ ਵੀ ਚਿੱਕੜ ਚੋਂ ਜਦੋਂ ਕਮਲ ਬਾਹਰ ਖਿੜਦਾ ਨਾ, ਫਿਰ ਹੀ ਉਹ ਲੋਕਾਂ ਨੂੰ ਦਿਸਦਾ, ਫਿਰ ਦਿਸਦਾ ਵੀ ਹੈ, ਉਹਦਾ ਮੁੱਲ ਵੀ।
ਫਿਰ ਮੁੱਲ ਪੈਂਦਾ ਉਹਦਾ।
Diljit Dosanjh ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਆਪਣੇ ਹਾਣੀ ਸਾਥੀਆਂ ਤੋਂ, ਜਿਹੜੇ ਸਮਕਾਲੀ ਸਿੰਗਰ ਸੀਗੇ ਉਹਨਾਂ ਤੋਂ ਬਹੁਤ ਉਹ ਸ਼ਾਈਨ ਕੀਤਾ। ਮੈਨੂੰ ਕਈ ਬੰਦੇ ਜਾਣਦੇ ਜਿਹੜੇ ਕਹਿੰਦੇ ਬਈ ਸਾਡੇ ਨਾਲ ਹੁੰਦਾ ਸੀ, ਉੱਥੇ ਐਂ ਹੁੰਦਾ ਸੀ, ਸਾਡੇ ਨਾਲ ਕਰਦਾ ਰਿਹਾ। ਉਹ ਸਾਰੇ ਪ੍ਰੇਜ਼ ਕਰਦੇ ਆ ਵੀ ਮਿਹਨਤ ਕੀਤੀ ਉਹਨੇ, ਔਰ ਉਹਦੀ ਮਿਹਨਤ ਅੱਜ ਦਿਸਦੀ ਹੈ। ਕਿੱਥੇ ਕੁਚੀਲਾ ਤੱਕ, ਕਿੱਥੇ ਕਿੱਥੇ ਉਹ ਗਾਇਆ ਆ, ਔਰ ਉਹਦੇ ਸੁਪਨੇ ਅਜੇ ਇਦੋਂ ਵੀ ਬੜੇ ਵੱਡੇ ਹੈਗੇ। ਰੋਜ਼ ਯੋਗਾ ਕਰਦਾ, ਮੈਡੀਟੇਸ਼ਨ ਕਰਦਾ, ਰੱਬ ਨਾਲ ਜੁੜਿਆ ਪਿਆ ਆ। ਤਾਂ ਜਿਹੜਾ ਬੰਦਾ ਵੀ ਉੱਤੇ ਨੂੰ ਜਾ ਕੇ ਵੀ ਥੱਲੇ ਪੈਰ ਜਿਹੜੇ ਉਹਦੇ ਜ਼ਮੀਨ ਤੇ ਹੋਣਗੇ, ਉਹ ਬੰਦਾ ਪਰਮਾਤਮਾ ਉਹਦੇ ਉੱਤੇ ਬਖਸ਼ਿਸ਼ਾਂ ਕਰਦਾ ਹੀ ਹੈ। ਸੋ ਮੈਂ ਤਾਂ ਸਮਝਦਾ ਕਿ ਇਹ ਮਿਹਨਤਾਂ ਵੀ ਉਸੇ ਤੋਂ ਹੀ ਪਰਮਾਤਮਾ ਕਰਾਉਂਦਾ ਜਿਹਦੇ ਤੇ ਉਹਨੇ ਬਖਸ਼ਿਸ਼ਾਂ ਕਰਨੀਆਂ ਹੁੰਦੀਆਂ। ਇਹ ਇੱਕ ਇਸ ਜਨਮ ਦੇ ਮਿਹਨਤ, ਉਹਦੇ ਨਾਲ ਪਿਛਲੇ ਪੂਰਬਲੇ ਜਨਮਾਂ ਦੇ ਕਰਮ ਜਿਹੜੇ ਆ ਉਹ ਵੀ ਜੁੜੇ ਆ। ਦਿਲਜੀਤ ਲੱਕੀ ਆ, ਮਿਹਨਤੀ ਆ ਹਰ ਤਰੀਕੇ ਦੇ ਨਾਲ, ਔਰ ਉਹਦੀਆਂ ਮੈਂ ਇੰਟਰਵਿਊ ਸੁਣੀਆਂ, ਜਿਸ ਤਰੀਕੇ ਦੇ ਨਾਲ ਉਹ ਰੱਬ ਦੀ ਗੱਲ ਕਰਦਾ, ਜਿਸ ਤਰੀਕੇ ਨਾਲ ਆਮ ਸਧਾਰਨ ਲੋਕਾਂ ਵਾਂਗੂ ਗੱਲਾਂ ਕਰਦਾ, ਉਹਦੇ ਦਿਮਾਗ ਦੇ ਉੱਤੇ ਕਿਤੇ ਫਤੂਰ ਨਹੀਂ ਦੀਂਹਦਾ ਉਹਦੀਆਂ ਇੰਟਰਵਿਊਜ਼ ਦੇ ਵਿੱਚੋਂ। ਉਹ ਸਧਾਰਨਤਾ, ਉਹ ਜਿਹੜੀ ਗਰਾਊਂਡ ਨਾਲ ਜੁੜਿਆ ਹੋਣਾ ਔਰ ਜਿਹੜੀ ਉਹ ਰੱਬ ਦੇ ਨਾਲ ਜੁੜਿਆ ਹੋਣਾ, ਇਹੀ ਚੀਜ਼ਾਂ ਆ ਜਿਹੜੀਆਂ ਉਹਨੂੰ ਬਾਕੀਆਂ ਨਾਲੋਂ ਵੱਖਰਾ ਕਰਕੇ ਤਾਂ ਕਰਕੇ ਲੈ ਗਈਆਂ।
ਸਰ, ਜਿਵੇਂ ਹੁਣ punjab ਦੇ ਵਿੱਚ ਸ਼ੋਅ ਹੈ, ਚੰਡੀਗੜ੍ਹ ਦੇ ਵਿੱਚ ਸ਼ੋਅ ਹੈ, ਜਿਵੇਂ ਕਹਿ ਕੇ ਜਿਹੜੇ ਉਹਨਾਂ ਦੇ ਫੈਨ ਨੇ, ਉਹਨਾਂ ਦਾ ਇੱਕ ਸੁਪਨਾ ਹੈ ਕਿ ਦਿਲਜੀਤ ਸਾਨੂੰ ਇੱਕ ਹਾਕ ਮਾਰ ਕੇ ਆਪਣੀ ਸਟੇਜ 'ਤੇ ਬੁਲਾਵੇ। ਤਾਂ ਜਦੋਂ ਇੱਦਾਂ ਦੀਆਂ ਐਡਵਾਈਜ਼ਰੀਆਂ ਜਾਰੀ ਹੋ ਜਾਣ, ਪਟੀਸ਼ਨਾਂ ਪੈ ਜਾਣ, ਤਾਂ ਉਹ ਜਿਹੜੇ ਫੈਨ ਨੇ ਉਹਨਾਂ ਦੇ ਦਿਲ 'ਤੇ ਕੀ ਬੀਤਦੀ ਹੋਵੇਗੀ?
ਐਡਵਾਈਜ਼ਰੀ ਤਾਂ ਐਡਵਾਈਜ਼ਰੀ ਹੁੰਦੀ ਹੈ, ਕੋਰਟ ਦੇ ਜਿਹੜੇ ਡਿਸੀਜਨਸ ਨੇ ਉਹਨਾਂ ਦਾ ਸਨਮਾਨ ਕਰਦੇ ਹਾਂ ਅਸੀਂ ਸਾਰੇ, ਪਰ ਲੋਕੀ ਕਿੱਥੇ ਮੰਨਣੇ ਮੰਨਣੇ ਆ। ਜਿਹਨੂੰ ਦਿਲਜੀਤ ਨੇ ਬਾਜ ਮਾਰ ਲਈ ਉਹਨੇ ਕਿੱਥੇ ਰੁਕਣਾ। ਦਿਲਜੀਤ ਕਾਹਦੇ ਨਾਲ ਗਾਉਂਦਾ? ਉਸੇ ਸਟੇਜ ਦੇ ਉੱਤੇ ਉਹ ਗਾਈ ਜਾਂਦਾ। ਹੁਣ ਤਾਈਂ ਤਾਂ ਜਿੰਨੀਆਂ ਸਟੇਜਾਂ ਉਹਨੇ ਲਾ ਲਈਆਂ, ਜੇ ਉਸ ਸਾਊਂਡ ਦੇ ਵਿੱਚ ਪ੍ਰੋਬਲਮ ਸੀ, ਦਿਲਜੀਤ ਤਾਂ ਹੁਣ ਕਦੋਂ ਦਾ ਬੋਲਾ ਹੋਇਆ ਹੁੰਦਾ। ਉਨੀਆਂ ਲਾਈਟਾਂ ਦੇ ਵਿੱਚ ਦਿਲਜੀਤ ਦੀਆਂ ਤਾਂ ਅੱਖਾਂ ਕਦੋਂ ਦੀਆਂ ਗਈਆਂ ਹੁੰਦੀਆਂ। ਉਹ ਬੰਦਾ ਵੀ ਤਾਂ ਉੱਥੇ ਸਟੇਜ ਤੇ ਕਰ ਰਿਹਾ। ਹਾਂ, ਤੁਸੀਂ ਉਹਨਾਂ ਨੇ ਐਡਵਾਈਜ਼ਰੀ ਦੇ ਵਿੱਚ ਬੱਚਿਆਂ ਦਾ ਜ਼ਿਕਰ ਕੀਤਾ, ਬੱਚਿਆਂ ਦੇ ਕੰਨ ਜਿਹੜੇ ਆ ਉਹ ਬੜੇ ਨਾਜ਼ੁਕ ਹੁੰਦੇ ਆ, ਬਟ ਉੱਥੇ ਜਿਹੜੇ ਪੇਰੈਂਟਸ ਆ, ਮੈਂ ਐਡਵਾਈਜ਼ਰੀ ਜਿਹੜੀ ਜਾਰੀ ਕਰਦਾ ਆਪਣੇ ਵੱਲੋਂ, ਬੇਨਤੀ ਕਰੂੰਗਾ ਲੋਕਾਂ ਨੂੰ ਕਿ ਤੁਸੀਂ ਜੇ ਉਹ ਸ਼ੋਅ ਦੇਖਣ ਜਾਣਾ ਤਾਂ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਪ੍ਰੋਟੈਕਟ ਕਰਕੇ ਲੈ ਕੇ ਜਾਓ। ਪਹਿਲੀ ਗੱਲ ਤਾਂ ਜੇ ਤੁਹਾਨੂੰ ਇਹ ਗੱਲ ਦਾ ਲੱਗਦਾ ਹੈ ਕਿ ਉੱਥੇ ਬਹੁਤ ਹਾਈ ਸਾਊਂਡ ਹੋਣੀ ਆ, ਹਾਈ ਬੀਮ ਲਾਈਟਸ ਹੋਣੀਆਂ, ਤੁਸੀਂ ਆਪਣੇ ਬੱਚਿਆਂ ਨੂੰ ਨਾ ਲਿਜਾਓ। ਬੱਚੇ ਤਾਂ ਬੱਚੇ ਆ, ਜੇ ਉਹਨਾਂ ਨੇ ਵੱਡੇ ਹੋਣਾ ਬਹੁਤ ਮੌਕੇ ਆਉਣੇ, ਫੇਰ ਦਿਖਾ ਲਿਓ। ਤਾਂ ਤੁਸੀਂ ਪਹਿਲੀ ਗੱਲ ਤਾਂ ਉਹਨਾਂ ਨੂੰ ਲੈ ਕੇ ਨਾ ਜਾਓ। ਦੂਜੀ ਗੱਲ, ਜੇ ਲੈ ਕੇ ਜਾਂਦੇ ਵਿਦ ਪ੍ਰੋਟੈਕਸ਼ਨ ਲੈ ਜਾਓ। ਬੜੇ ਆਉਂਦੇ ਆ ਸਾਊਂਡ ਬਾਰਸ ਆਉਂਦੀਆਂ ਹੈਗੀਆਂ ਕੰਨਾਂ ਦੇ ਵਿੱਚ, ਹੋਰ ਨਹੀਂ ਤਾਂ ਭੋਰਾ ਰੂੰ ਹੀ ਪਾ ਲਓ, ਉਹਦੇ ਨਾਲ ਹੀ ਬੱਚੇ ਦੇ ਕੰਨ ਦੀ ਪ੍ਰੋਟੈਕਸ਼ਨ ਹੋ ਜੂਗੀ। ਪਰ ਚਲੋ ਮੈਂ ਇਹ ਦੇਖਣਾ ਜਿਹਦਾ ਬੱਚਾ ਆ ਉਹਨੇ ਆਪਣੇ ਬੱਚੇ ਨੂੰ ਕਿਵੇਂ ਪ੍ਰੋਟੈਕਟ ਕਰਨਾ, ਐਡਵਾਈਜ਼ਰੀ ਨੂੰ ਕਿਵੇਂ ਮੰਨਣਾ। ਪਰ ਕੁੱਲ ਮਿਲਾ ਕੇ ਦਿਲਜੀਤ ਨੂੰ ਜੀ ਆਇਆਂ ਕਹਿਣਾ, ਉਹਦੇ ਵਾਸਤੇ ਦੁਆ ਅਰਦਾਸ ਕਰਦਾ ਵਾਹਿਗੁਰੂ ਕੋਲੇ ਵੀ ਉਹ ਜਿਸ ਮਿਹਨਤ ਨਾਲ ਤੇ ਅਜੇ ਤੱਕ ਵੀ ਗਰਾਊਂਡ ਤੇ ਰਿਹਾ, ਪਰਮਾਤਮਾ ਉਹਨੂੰ ਇਸੇ ਤਰੀਕੇ ਨਾਲ ਉਹਦੇ ਪੈਰ ਧਰਤੀ ਤੇ ਤੇ ਸਿਰ ਅਸਮਾਨ 'ਚ ਰੱਖੇ।
ਤਾਂ ਬਿਲਕੁਲ ਹਰਜੋਤ ਜੀ, ਇੱਕ ਸਵਾਲ ਲੈ ਕੇ ਵਾਈਂਡ ਅਪ ਕਰੂੰਗਾ ਮੈਂ, ਆਖਰੀ ਸਵਾਲ ਹੈ ਮੇਰਾ। ਜਿਵੇਂ ਲਗਾਤਾਰ ਉਸ 'ਤੇ ਇਲਜ਼ਾਮ ਲੱਗਦੇ ਰਹੇ ਜਾਂ ਐਡਵਾਈਜ਼ਰ ਜਾਰੀ ਹੁੰਦੀਆਂ ਰਹੀਆਂ, ਤੇ ਇੱਕ ਹੁਣ ਇੱਕ ਨਵਾਂ ਇਲਜ਼ਾਮ ਉੱਤੇ ਲੱਗਣ ਲੱਗਾ, ਕਹਿੰਦੇ ਦਿਲਜੀਤ ਟਿਕਟਾਂ ਬਲੈਕ ਕਰਦਾ ਹੈ। ਦਿਲਜੀਤ ਕਹਿੰਦੇ ਆ ਤਾਂ ਜਦੋਂ ਦਾ ਸਿਨੇਮਾ ਸ਼ੁਰੂ ਹੋਇਆ ਬਲੈਕ ਤੋਂ ਉਦੋਂ ਦੀਆਂ ਹੁੰਦੀਆਂ ਆਈਆਂ, ਦਿਲਜੀਤ ਨੇ ਬਲੈਕ ਕਿੱਥੋਂ ਕਰ ਲੈਣੀ ਹੈ?
ਹਾਂਜੀ, ਇਹ ਉਹਦੀ ਕਦੇ ਵੀ ਕਿਸੇ ਮਾੜੀ ਫਿਲਮ ਦੀ ਟਿਕਟ ਮੈਂ ਬਲੈਕ ਹੁੰਦੀ ਨਹੀਂ ਵੇਖੀ। ਆਪਾਂ ਵੀ ਛੋਟੇ ਹੁੰਦੇ ਦੇਖਦੇ ਰਹੇ ਹਾਂ ਫਿਲਮਾਂ। ਜਿਹੜੇ ਹਾਊਸਫੁੱਲ ਸ਼ੋਅ ਜਾਂਦੇ ਆ ਨਾ, ਉਹਨਾਂ ਦੀਆਂ ਟਿਕਟਾਂ ਹੀ ਬਲੈਕ ਹੁੰਦੀਆਂ। ਇੱਥੇ ਕੋਈ ਮਾੜਾ ਕਲਾਕਾਰ ਹੋਵੇ, ਉਹਦੇ ਸ਼ੋਅ ਦੀ ਕਦੇ ਟਿਕਟ ਬਲੈਕ ਨਹੀਂ ਹੁੰਦੀ। ਹਾਂ, ਦਿਲਜੀਤ ਅੱਜ ਇੰਟਰਨੈਸ਼ਨਲ ਫੇਮਡ ਕਲਾਕਾਰ ਆ। ਉਹਦਾ ਸ਼ੋਅ ਜਿਹੜਾ ਹੈਗਾ, ਜਿੰਨੀਆਂ ਟਿਕਟਾਂ ਉਹ ਕੱਢਦਾ ਆ, ਉਹ ਤਾਂ ਵਿਦਇਨ ਆਵਰਸ ਹੀ ਵਿਕ ਜਾਂਦੀਆਂ। ਤੇ ਉਹ ਤਾਂ ਮੈਂ ਕਹਿੰਦਾ ਇਦੋਂ ਵੀ 2 ਗੁਣਾ 3 ਗੁਣਾ ਵੀ ਟਿਕਟ ਕਰ ਲਏ ਤਾਂ ਵੀ ਕੋਈ ਨਾ ਕੋਈ ਬਲੈਕ ਵਾਲੇ ਆ ਜਾਣੇ ਸੀਗੇ। ਤਾਂ ਮੈਂ ਤਾਂ ਕਹੂੰਗਾ ਕਿ ਦਿਲਜੀਤ punjab ਦੇ ਹੋਰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਸ਼ੋਅ ਕਰੇ, ਤਾਂ ਕਿ ਆਮ ਜਿਹੜੇ ਲੋਕ ਹੈਗੇ ਜਿਹੜੇ ਚੰਡੀਗੜ੍ਹ ਦੇ ਉਸ ਸ਼ੋਅ 'ਚ ਨਹੀਂ ਜਾ ਸਕੇ, ਉਹ ਵੀ ਆਪਣੇ ਮਹਿਬੂਬ ਸਿੰਗਰ ਨੂੰ, ਆਪਣੇ ਮਹਿਬੂਬ ਹੀਰੋ ਨੂੰ ਦੇਖ ਸਕਣ, ਉਹਦਾ ਮਾਣ ਸਕਣ। ਬੜੇ ਸ਼ਹਿਰ ਨੇ, ਇਹਨਾਂ ਦੇ ਵਿੱਚ ਕਰ ਲਏ। ਈਵਨ ਛੋਟੇ ਛੋਟੇ 'ਤੇ ਵੀ ਜਾਵੇ, ਲੋਕ ਉਹਨੂੰ ਦੇਖਣਾ ਚਾਹੁੰਦੇ ਆ, ਸੁਣਨਾ ਚਾਹੁੰਦੇ ਆ। ਫਿਰ ਜੇ ਉਹ ਐਡੇ ਐਡੇ ਵੱਡੀਆਂ ਸਟੇਜਾਂ ਦੇ ਉੱਤੇ ਕਰਿਆ ਆ ਜਿੱਥੇ ਲੋਕਾਂ ਨੂੰ ਸਮਝ ਵੀ ਨਹੀਂ ਆਉਂਦੀ, ਇੱਥੇ ਤਾਂ ਲੋਕ ਇਹ ਤਾਂ ਚੰਦ ਹੀ ਆ ਜਿਹੜੇ ਆ ਕੇਸ ਕੂਸ ਕਰਨ ਵਾਲੇ, ਬਾਕੀ ਸਾਰੇ ਦਿਲਜੀਤ ਨੂੰ ਪਿਆਰ ਕਰਦੇ ਆ, ਦੇਖਣਾ ਵੀ ਚਾਹੁੰਦੇ ਆ, ਸੁਣਨਾ ਵੀ ਚਾਹੁੰਦੇ ਆ। ਦਿਲਜੀਤ ਨੂੰ ਮੈਂ ਤਾਂ ਬੇਨਤੀ ਕਰੂੰਗਾ ਕਿ ਆਵੇ ਉਹ ਆਪਣੇ punjab 'ਚ ਬਹੁਤ ਸਾਰੇ ਸ਼ੋਅ ਕਰੇ, ਔਰ ਇੱਕ ਅੱਧਾ ਤਾਂ ਮੇਲਾ ਹੀ ਕਰਦੇ ਖੁੱਲ੍ਹਾ ਵੱਡਾ ਸਾਰਾ ਵੀ ਓਪਨ ਹੀ ਆ, ਬਿਨਾਂ ਟਿਕਟ ਤੋਂ ਆ ਜਾਓ ਜਿਹਨੇ ਆਉਣਾ ਹੈ।
ਅਖਾੜਾ ਲਾ ਦੇ, ਓਪਨ ਅਖਾੜਾ। ਅੱਛਾ, ਇੱਕ ਸਵਾਲ ਮੈਂ ਹੋਰ ਐਡ ਕਰਨ ਲੱਗਾ। ਸੈਕਟਰ 34 ਏ ਦੇ ਵਿੱਚ ਜਿੱਥੇ ਕੰਸਰਟ ਹੋਣ ਜਾ ਰਿਹਾ, ਆਏ ਦਿਨ ਅਕਸਰ ਅਸੀਂ ਦੇਖਦੇ ਹਾਂ ਉੱਥੇ ਕੋਈ ਨਾ ਕੋਈ ਮੇਲੇ ਜਾਂ ਕੋਈ ਨਾ ਕੋਈ ਪ੍ਰੋਗਰਾਮ ਉੱਥੇ ਹੁੰਦੇ ਰਹਿੰਦੇ ਨੇ, ਤਾਂ ਪ੍ਰੋਬਲਮ ਦਿਲਜੀਤ ਦੇ ਕੰਸਰਟ ਤੋਂ?
ਆਪਾਂ ਪਹਿਲਾਂ ਗੱਲ ਕਰਦੇ ਹਟੇ ਹਾਂ, ਜਿਹੜਾ ਰਸ਼ੀਆ ਵਰਗੇ ਕੰਟਰੀਜ਼ ਹੈਗੇ ਆ, ਉਹਨਾਂ ਦੇ ਵਿੱਚੋਂ ਜਾਂ ਜਿੱਥੋਂ ਵੀ ਕਦੇ ਸਮਾਜਵਾਦ ਸਾਮਰਾਜਵਾਦ ਦੀ ਗੱਲ ਉੱਠੀ ਸੀ, ਉਹ ਦੇਸ਼ ਟੁੱਟ ਗਏ, ਪਰ ਉਹ ਸਾਮਰਾਜ ਸਮਾਜਵਾਦ ਨਹੀਂ ਲਿਆ ਸਕੇ। ਉਹਦਾ ਕਾਰਨ ਕੀ ਆ? ਉਹਦੀ ਬਣਤਰ ਦੇ ਵਿੱਚ ਫਰਕ ਸੀਗਾ। ਤੁਹਾਡੇ ਕੋਲੇ 15 ਕਿੱਲੇ ਜ਼ਮੀਨ ਆ, ਮੇਰੇ ਕੋਲੇ 5 ਕਿੱਲੇ, ਆਪਾਂ ਕਿਵੇਂ ਕਰ ਦਾਂਗੇ ਵੀ ਇਹ ਜੀ ਸਾਰਾ ਬਰਾਬਰ ਹੋਣਾ ਚਾਹੀਦਾ। ਮੈਨੂੰ ਤਾਂ 5 ਆ ਜਾਣਗੇ, ਮੈਂ 10 'ਤੇ ਖੁਸ਼ ਹੋ ਜੂੰ, ਜਿਹਦੇ 5 ਨਿਕਲ ਕੇ 10 ਆ, ਉਹ ਕਿੱਥੋਂ ਖੁਸ਼। ਇਹਨਾਂ ਕਾਰਨਾਂ ਕਰਕੇ ਮੁਲਕ ਟੁੱਟ ਗਏ। ਅੱਜ ਵੀ ਬਹੁਤ ਸਾਰੇ ਲੋਕ ਇਹੋ ਜਿਹੇ ਹੋਣਗੇ ਜਿਹੜੇ ਦਿਲਜੀਤ ਜਿੱਥੇ ਤੱਕ ਪਹੁੰਚਿਆ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹੋਣਗੇ। ਜਦੋਂ ਉੱਥੇ ਤੱਕ ਨਹੀਂ ਪਹੁੰਚਿਆ ਜਾਂਦਾ, ਉਹ ਕਹਿੰਦਾ ਇਹਦੀ ਲੱਤ ਖਿੱਚ ਕੇ ਆਪਣੇ ਬਰਾਬਰ ਕਰ ਲਈਏ, ਜੇ ਆਪਾਂ ਨਹੀਂ ਉੱਥੇ ਤੱਕ ਪਹੁੰਚ ਸਕਦੇ ਤਾਂ ਇਹਨੂੰ ਹੀ ਥੱਲੇ ਕਰ ਲਈਏ। ਸੋ ਇਹ ਕਈ ਚੀਜ਼ਾਂ ਮੈਨੂੰ ਐਂ ਲੱਗਦਾ ਵੀ ਬਹੁਤ ਸਾਰੀਆਂ ਚੀਜ਼ਾਂ ਜੈਲਸੀ ਚੋਂ ਨਿਕਲੀਆਂ ਹੋਈਆਂ ਹੈਗੀਆਂ, ਪਰ ਇਹਦਾ ਕੋਈ ਅਸਰ ਨਹੀਂ ਹੁੰਦਾ ਹੁੰਦਾ। ਤੁਸੀਂ ਜਿੰਨਾ ਕਿਸੇ ਚੀਜ਼ ਨੂੰ, ਨਿਊਟਨ ਦਾ ਲਾ ਹੈਗਾ ਇਹ, ਜਿੰਨਾ ਕਿਸੇ ਚੀਜ਼ ਨੂੰ ਦਬਾਉਂਗੇ ਨਾ, ਉਹ ਉਨੀ ਉੱਭਰਦੀ ਹੁੰਦੀ ਹੈ। ਸੋ ਜਿੰਨਾ ਤੁਸੀਂ ਉਹਦੇ ਬਾਰੇ ਫਿਲਮਾਂ 'ਚ ਦੇਖ ਲਓ ਤੁਸੀਂ, ਕਈਆਂ ਫਿਲਮਾਂ ਦੇ ਵਿੱਚ ਕੁਛ ਵੀ ਨਹੀਂ ਹੁੰਦਾ, ਐਵੇਂ ਆਪ ਹੀ ਕੰਟਰੋਵਰਸੀ ਕ੍ਰੀਏਟ ਕਰਾ ਲੈਂਦੇ ਤਾਂ ਕਿ ਲੋਕ ਦੇਖਣ ਜਾਣ ਵੀ ਇਹ ਗੱਲ ਕੀ ਸੀ। ਸੋ ਇਹ ਜਿੰਨਾ ਤੁਸੀਂ ਉਹਦੇ ਬਾਰੇ ਰੌਲ ਘਚੋਲ ਪਾਇਆ ਆ, ਉਹਦਾ ਵਿਗੜਨਾ ਕੁਛ ਨਹੀਂ।
ਬੜੇ ਮਸ਼ਹੂਰ ਰਾਈਟਰ ਸੀਗੇ ਮੁਨਸ਼ੀ ਪ੍ਰੇਮਚੰਦ, ਉਹਨਾਂ ਦੀ ਇੱਕ ਕਹਾਣੀ ਸੀ ਅਠੰਨੀ ਕਾ ਚੋਰ। ਉਹਦੇ ਵਿੱਚ ਹੋਰ ਵੀ ਉਹਨਾਂ ਦੀਆਂ ਕਹਾਣੀਆਂ ਸੀਗੀਆਂ। ਉਹਨਾਂ ਦੇ ਵਿੱਚੋਂ ਇੱਕ ਕਹਾਣੀ 'ਚ ਉਹ ਕਹਿੰਦੇ ਸੀਗੇ, ਉਹ ਦੋ ਦੋਸਤਾਂ ਦੀ ਗੱਲ ਸੀ, ਉਹ ਕਹਿੰਦਾ ਉਹਨਾਂ ਦੀ ਦੋਸਤੀ ਦੇ ਵਿੱਚ ਅਕਸਰ ਲੜਾਈ ਵੀ ਹੋ ਜਾਂਦੀ ਸੀ, ਪਰ ਉਹ ਲੜਾਈ ਇਸੇ ਤਰ੍ਹਾਂ ਹੀ ਸੀਗੀ ਜਿਵੇਂ ਪਾਣੀ ਜਦੋਂ ਛਲਕ ਕੇ ਜਾਂਦਾ ਤਾਂ ਉਹਦੇ 'ਚ ਬੁਲਬੁਲੇ ਪੈਦਾ ਹੁੰਦੇ ਆ, ਤਾਂ ਉਹਦੇ ਨਾਲ ਪਾਣੀ ਦਾ ਘਟਦਾ ਕੁਛ ਨਹੀਂ, ਖੂਬਸੂਰਤੀ ਵੱਧਦੀ ਹੈ। ਤਾਂ ਉਹ ਇਸੇ ਤਰ੍ਹਾਂ ਹੀ ਇਹ ਜਿੰਨੇ ਛਲਕੇ ਆ, ਜਿਹੜੇ ਬਬਲ ਉੱਠ ਰਹੇ ਆ, ਦਿਲਜੀਤ ਦਾ ਘਟਣਾ ਕੁਛ ਨਹੀਂ, ਉਹਦੇ ਗਰੋਥ ਹੀ ਹੋਣੀ ਆ ਉਹਦੀ।
ਧੰਨਵਾਦ। ਸੋ ਬਿਲਕੁਲ ਬਹੁਤ ਖੂਬਸੂਰਤ ਸੰਦੇਸ਼ ਹੈ Harjot Kamal ਜੀ ਉਹਨਾਂ ਵੱਲੋਂ ਦਿੱਤਾ ਗਿਆ ਹੈ ਕਿ ਪੰਜਾਬੀਆਂ ਦਾ ਸੁਭਾਅ ਹੈ, ਸਾਡੇ ਘਰ ਤਾਂ ਜੇ ਕੋਈ ਦੁਸ਼ਮਣ ਵੀ ਆ ਜਾਵੇ ਅਸੀਂ ਉਸ ਦਾ ਵੀ ਸਵਾਗਤ ਹੈ ਖੁੱਲ੍ਹੀਆਂ ਬਾਹਾਂ ਨਾਲ ਕਰਦੇ, ਤਾਂ ਸਾਨੂੰ ਚਾਹੀਦਾ ਸੀਗਾ ਕਿ ਉਸ ਦਾ ਸਵਾਗਤ ਆ ਬੂਹੇ ਦੇ ਵਿੱਚ ਤੇਲ ਚੋ ਕੇ, ਜੋ ਸਾਡੀ ਪਰੰਪਰਾ ਹੈ, ਤਾਂ ਉਸ ਤਰ੍ਹਾਂ ਦਾ ਕਰਦੇ। ਪਰ ਅਸੀਂ ਕਿਹੜੇ ਪਾਸੇ ਨੂੰ ਤੁਰ ਪਏ ਹਾਂ? ਇੱਕ ਕੰਸਰਟ ਜੇਕਰ ਨਹੀਂ ਹੋਵੇਗਾ ਤਾਂ ਦਿਲਜੀਤ ਨੂੰ ਕੋਈ ਫਰਕ ਪੈਣ ਵਾਲਾ ਤਾਂ ਨਹੀਂ ਹੈ, ਪਰ ਉਹਦੇ ਦਿਲ ਤੇ ਕੀ ਬੀਤੇਗੀ ਜਿਸ ਦੇ ਵੱਲੋਂ ਪੂਰੀ ਦੁਨੀਆ ਦੇ ਵਿੱਚ punjab ਅਤੇ ਪੰਜਾਬੀਅਤ ਨੂੰ, ਪੱਗ ਨੂੰ ਇੰਨਾ ਉੱਚਾ ਲੈ ਕੇ ਗਏ, ਇੰਨਾ ਮਾਣ ਦੇ ਕੇ ਗਏ, ਤਾਂ ਉਹਦੇ ਵੱਲ ਵੀ ਦੇਖਣਾ ਚਾਹੀਦਾ ਜੋ ਉਹਦੇ ਫੈਨ ਨੇ ਉਹਨਾਂ 'ਤੇ ਕੀ ਬੀਤੇਗੀ, ਜੋ ਇੱਕ ਆਪਣਾ ਸੁਪਨਾ ਸਮਝਦੇ ਕਿ ਦਿਲਜੀਤ ਦਾ ਕੰਸਰਟ ਹੋਵੇ ਤਾਂ ਅਸੀਂ ਉਹ ਸਟੇਜ 'ਤੇ ਪਹੁੰਚੀਏ, ਚਾਹੇ ਉਹ ਬੱਚੇ ਹੋਣ, ਮਹਿਲਾਵਾਂ ਹੋਣ, ਪੁਰਸ਼ ਹੋਣ ਜਾਂ ਫਿਰ ਬਜ਼ੁਰਗ ਹੋਣ। ਤਾਂ ਅੱਜ ਦੀ ਡੇਟ ਦੇ ਵਿੱਚ ਹਰ ਇੱਕ ਦਾ ਸੁਪਨਾ ਹੈ ਕਿ ਉਹ ਦਿਲਜੀਤ ਨੂੰ ਇੱਕ ਵਾਰ ਚਾਹੇ ਇੱਕ ਸਕਿੰਟ ਦੇ ਲਈ ਮਿਲਣ ਤਾਂ ਮਿਲਣ ਜ਼ਰੂਰ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Ludhiana.